ਬਛੇਰਾ ਆਹ ਤਿਆਰ ਕਰਦਾ ਤਾ। ਤੇ ਹੁਣ ਬਾਈ ਕੋਈ ਕਾਰਨ ਉਹਨੇ ਸੇਲ ਕਰਨਾ, ਉਹਦੇ ਕੋਲ ਘੋੜੀ ਆ ਇੱਕ, ਸੰਭਾਲ ਹੁੰਦੀ ਥੋੜੀ ਜਿਹੀ ਘੱਟ ਆ, ਉਹਦੇ ਕਰਕੇ ਉਹਨੇ ਸੇਲ ਕਰਨਾ ਬਾਈ। ਬਛੇਰਾ ਬਹੁਤ ਜ਼ਿਆਦਾ ਚੰਗਾ ਤਿਆਰ ਹੋ ਰਿਹਾ। ਇਹਦੀ ਉਮਰ ਬਾਈ 10 ਕੁ ਮਹੀਨੇ, 10 ਤਰੀਕ ਨੂੰ 10ਵਾਂ ਮਹੀਨਾ ਲੱਗ ਜਾਣਾ।
ਸਤਿ ਸ੍ਰੀ ਅਕਾਲ ਮੇਹਰ ਸਿੰਘ ਜੀ।
ਉਹ ਖਿਲਾਉਣਾ ਕੁੱਪੜ। ਕਿਉਂ ਐ ਕਰਦਾ? ਕਰਦੇ ਸਰਪੰਚ ਇਹਨੂੰ ਫੜ।
ਲੱਗੀ।
ਤੁਹਾਨੂੰ ਦੇਖਦੇ ਆ। ਆ ਫੜ ਤੂੰ, ਮੈਂ ਟਰੈਕਟਰ ਲਾ ਦੇਵਾਂ। ਇਹਨੂੰ ਫੜ। ਆ ਜਾ, ਆ ਜਾ। ਵੀਰੇ, ਮੈਨੂੰ ਟਰੈਕਟਰ ਲਾ ਦੇਣ ਦੇ, ਇੱਕ ਵਾਰ ਬੱਤੀ ਲੱਗੀ। ਆ ਜਾ ਨਾ, ਇੰਨੀ ਕੁ ਰੇਤ ਮਿਲ ਗਿਆ, ਬੰਦ ਰੇਤ ਪਰ ਇਹਨੇ ਬੱਤੀ ਹੋਣਾ। ਪਹਿਲੇ ਗੇਅਰ ਤੇ ਬੱਤੀ ਚੱਲਦੀ ਜ਼ਿਆਦਾ। ਉਹ ਜਾਂਦੀ ਹੈ, ਤੋੜ ਲੱਗ ਹੌਲੀ ਹੌਲੀ। ਚਸ਼ਮਾ ਤਾਂ ਲਾ। ਕਹਿੰਦਾ ਧੌਣ ਲਹਿੰਦੀ ਲਹਿ ਜੇ, ਪਰ ਐਨਕ ਨਹੀਂ ਲਹਿਣੀ ਚਾਹੀਦੀ, ਹੈ ਨਾ? ਪੱਤੀ ਪਹਿਲਾਂ ਸਾਰੀ ਐਨਕ ਲਾ ਕੇ ਲੱਦੀ ਆ, ਤੇ ਦੇਖ ਲਓ।
ਬਲੈਕ ਵੀ ਮੈਂ ਤਾਂ ਲਾਈ ਆ ਹੀਰੇ ਕਰਕੇ ਜੀ।
ਅੱਛਾ। ਮੌਸਮ ਦੇ ਹਿਸਾਬ ਨਾਲ ਐਨਕਾਂ ਲਾਉਂਦਾ ਬਈ। ਇੱਧਰ Heera ਨਹੀਂ ਟਿਕ ਰਿਹਾ ਸਾਡਾ।
ਵਧੀਆ ਲੱਗਦਾ।
ਦੇਖ ਲਓ ਤੁਸੀਂ, ਸਾਰੀ ਪੱਤੀ ਲੱਦੀ ਆਪਾਂ ਨੇ ਇੱਧਰ।
ਹੈ ਬਈ।
ਤੇ
ਲੈ ਮੌਸਮ ਵਧੀਆ ਲੱਗਦਾ ਫਿਰ ਇਹਦੇ ਵਿੱਚ ਦੇਖ।
ਫਿਰ ਵੀ ਦੇਖ ਲਓ, ਜੱਦਾ ਹੀ ਲੱਗਿਆ ਪਿਆ ਆਹ ਲੱਛਣ ਕਰਨ, ਟਿਕਦਾ ਹੀ ਨਹੀਂ ਹੈਗਾ।
ਲੱਗਿਆ ਦੇਖ।
ਇਹ ਵੀ ਜੱਦਾ ਹੀ ਲੱਗਿਆ ਹੋਇਆ। ਇਹ ਦੂਆ ਘੋੜਾ ਬਣਿਆ ਹੋਇਆ। ਹਾਂ, ਜੇਬ 'ਚ ਕਿਆ ਪਾਇਆ? ਗਲਵਸ?
ਹਾਂ।
ਇਹਨੂੰ ਟਰੈਕਟਰ ਪਰ ਰੱਖ ਦਿੰਦਾ।
ਦਸਤਾਨੇ ਕਹਿੰਦੇ ਹੁੰਦੇ ਨੇ, ਦਸਤਾਨੇ।
ਇਹ ਕੌਣ ਸੀ ਬਰੀਡ ਹੈ?
ਹੈਂ?
ਤੂੰ ਕੌਣ ਸੀ ਬਰੀਡ ਹੈ?
ਸਪੋਰਟਸ ਵਾਲੇ ਆ।
ये कहाँ से आते हैं लोग?
ਮੋਟਰਸਾਈਕਲ ਵਾਲੇ ਆ ਇਹ। ਹੁੰਦਾ ਹੀ ਨਹੀਂ ਉਹ।
ਲੈ ਵੀ ਮਿੱਤਰਾ।
ਵਿਊ ਬਹੁਤ ਵਧੀਆ ਮਿਲਦਾ ਉੱਪਰ ਦਾ।
ਵਿਊ ਆਉਂਦਾ, ਉੱਪਰ ਬੈਠੀ ਤੂੰ ਹੁਣ। ਰੱਸੀ ਬੰਨ ਤੂੰ ਗੱਬੇ ਜਿਹੇ ਨੂੰ।
ਚਲਾ ਲੂਗੇ ਟਰੈਕਟਰ।
ਮੈਂ ਪਾਵਾਂ ਨਹੀਂ?
ਲੈ ਜੇ ਮੈਂ ਉੱਪਰ ਬਹਿ ਕੇ ਸੋ ਕੇ ਆਉਂਗਾ।
ਕਿੱਧਰ ਬੰਨਾ?
ਲੈ ਫੜ ਫੋਨ, ਮੈਂ ਪਾਉਣਾ।
ਹਾਂਜੀ ਤੇਰੀ ਬਾਈ ਐ ਲੰਬੀ ਪਾ ਦੂੰਗਾ ਉੱਪਰ। ਹੈ ਹੀਰਿਆ, ਆ ਚੱਕ ਲੈ ਨਖਰਾ ਤੇਰਾ, ਦੇਖ ਤੂੰ ਨਹੀਂ ਲੱਤਾਂ ਚਲਾਉਂਦਾ, ਦਿਖਾਈ ਦਿਖਾਈ ਮਾੜਾ ਜਿਹਾ ਲੱਤਾਂ ਚਲਾਉਂਦਾ ਉਰੇ, ਦੇਖਾ ਦੇ।
ਉਹ ਮਾਰੇ।
ਦੇਖ ਦੇਖ, ਫੋਨ ਤੇ ਦੇਖ, ਫੋਨ ਤੇ ਲੱਤਾਂ ਚਲਾਉਂਦਾ ਲੱਤਾਂ।
ਖੜਦਾ ਨਹੀਂ ਆਉਂਦਾ, ਦੇਖ ਲੈ ਇਹਨੂੰ। ਲੈ। ਉਹ ਲੈ ਕੇ ਜਾਉਂਗੇ।
ਤੈਨੂੰ ਉਰੇ ਨਹੀਂ ਛੱਡਣ ਲੱਗੇ ਹੈਗੇ।
ਉਹ ਖੰਭਾ ਇਹ ਭੰਨਣੇ ਨੂੰ ਕਰਿਆ ਪਿਆ ਇਹਨੇ।
ਹਾਂ ਵੀਰੇ,
ਪਹਿਲਾਂ ਪਪੂਲਰ ਨਾਲ ਬੰਨਤਾ, ਮੈਂ ਕਿਹਾ ਲੈ ਪਪੂਲਰ ਗਿਆ ਫਿਰ।
ਹੂੰ।
ਜੇ ਨੂੰ ਨਾ ਕਰਦੇ ਨਾ ਉਰੇ
ਇਹ ਤੋੜ ਕੇ ਗਿਆ ਤਾਂ ਹੁਣ ਤਾਂ।
ਦਰਖਤ ਤੋੜ ਦੇਣਾ ਜਾਂ ਕੱਦਾ।
ਲੈ ਫੜ। ਖੜ ਜਾ ਇੱਕ ਮਿੰਟ ਰੁਕ।
ਹਾਂ।
ਹਾਏ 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 ਹਾਏ, ਇਹ ਗੁਰੂ ਮਹਾਰਾਜ ਦਾ ਘੋੜਾ ਹੈ, ਗੁਰੂ ਮਹਾਰਾਜ ਦਾ ਘੋੜਾ ਹੈ।
ਦੇਖਿਆ ਵੀਰੇ
ਐਂ ਕਿ ਪਾ ਦੇ ਇਹਨੂੰ। ਅਜੇ ਤੇ ਵੀ ਲੱਤ ਜਦੋਂ ਵਿੱਚ ਨੂੰ ਕੱਢ ਲਾ, ਗਿਰ ਨਾ ਜਾਵੇ ਫਿਰ।
ਉਹ ਦੇਖ ਕਿਵੇਂ।
ਆਹ ਵੀ ਚੱਲੀ ਵੀ ਰੱਖ।
ਕਿਵੇਂ ਬਾਈ?
ਉਹ ਜਿਹੜੀ ਤਾਰ ਜੀ, ਉਹਦੇ ਵਿੱਚੋਂ ਰੱਸੀ ਕੱਢ ਲਾ।
ਇੱਧਰ ਨੂੰ
ਹਾਂ, ਰਹਿਣ ਦੇ, ਤੂੰ ਰੱਖ ਦੇ, ਤੇਰੇ ਬਾਦਾ ਕੰਮੇ ਨੂੰ ਜੰਤ ਤਾਂ ਪਾਉਣੀ ਆ। ਰਹਿਣ ਦੇ, ਰਹਿਣ ਦੇ, ਮੈਂ ਛੱਡ ਦੇ।
ਇਹਨੂੰ ਲੱਗ ਗਿਆ ਪਤਾ ਵੀ ਜਾਣਾ ਹੈ।
ਹਾਂ ਹਾਂ, ਉਹ ਲੈ ਕੇ ਜਾਉਂਗੇ ਹੀਰੇ।
ਸ਼ਾਮ ਲੱਗਿਆ।
ਰੱਖਦੀ ਪੰਜੀ।
ਹੂੰ।
ਖਿੱਚ ਬਾਈ ਹੋਰ
ਖੜ ਜਾ ਇੱਕ ਮਿੰਟ। ਠੀਕ ਹੈ।
ਚੱਲ। ਆਹ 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 ਐ ਨੱਚ ਕੇ ਨੱਚ ਕੇ ਨਾਲ
ਸੋਨੀ ਆ ਜਾ ਬੁੱਕੇ, ਦੱਸ ਦੇ ਇੱਕ ਵਾਰੀ।
ਟੋਪੀ ਚੱਕ ਲੈ ਮੱਥੇ ਪਰ ਤੇ।
ਅੱਜ ਨਖਰਾ ਹੁੰਦਾ ਪੂਰਾ। ਔਰ ਏਦਾਂ ਬਈ
ਪੰਜ ਬਿਠਾ ਦਈਏ।
ਲੈ ਲੈਂਦਾ ਮੈਂ, ਦੋਨੇ ਬੈਠਦੇ, ਇੱਕ ਨਹੀਂ ਬੈਠੂਗਾ ਫਿਰ।
ਜੇ ਮਰਨਾ ਦੋਵੇਂ ਮਰੀਏ ਹੈ।
ਹਾਂ, ਇਕੱਠੇ ਮਰੂਗੇ ਤਿੰਨੇ। ਜਾਂ ਤਾਂ ਅੱਜ ਹੀਰਾ
ਖੜ ਜਾ।
ਬਾਂਦਰ
ਐਡੀ ਕਿ ਅੱਗ ਵੜ ਗਈ ਤੇਰੇ ਚ। ਦੇਖ ਲਓ ਬਾਈ, ਫੇਰ ਕਹਿੰਦੇ ਵੀ ਤੁਸੀਂ ਝਿੜਕ ਕੇ ਉਹ ਕਰਦੇ, ਅਸੀਂ ਪਤਿਆਉਣ ਲੱਗੇ ਵੀ ਖੜ ਜਾ ਖੜ ਜਾ ਨਾ, ਪਤਾ ਨਹੀਂ ਕਿਆ ਜੰਮਿਆ ਪਿਆ ਇਹਨੂੰ।
ਕੱਢੇ ਹੀ ਕੱਢੇ ਹੀ ਬਾਈ ਦੋ ਤਿੰਨ ਦਿਨਾਂ ਬਾਅਦ ਨਾ। ਅੱਜ ਮੇਰੇ ਕੰਨੀ ਨੂੰ ਦੇਖਦਾ, ਮੇਰੇ ਕੰਨੀ ਨੂੰ ਫੇਰ ਵੀ ਅੱਜ ਕਹੀ ਵਾਲਾ ਤੈਨੂੰ ਮੈਂ ਹੀ ਆ, ਮੈਂ ਹੀ ਆ।
ਉਹ ਉਹ ਕਹਿੰਦਾ ਤੂੰ ਬਹਿ ਜਾ।
ਔਰ ਡਰਨਾ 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 ਬਾਬਾ ਹੀ ਓਏ।
ਬਾਬੇ ਮੋਰੇ ਤੇ ਫੜ ਆ ਜਾ, ਮੈਂ ਚੜਨ ਦੇ
ਚੱਲ।
ਚੱਲ ਵੀ ਚੁੱਕਿਆ ਪਿਆ, ਛਾਲ ਨਹੀਂ ਲੱਗਣੀ।
ਕਿਵੇਂ ਬੰਨਿਆ ਹੁੰਦਾ ਬਾਈ?
ਮੇਰੇ ਬੰਨੇ ਤਾਂ ਕਿਆ ਪੀਣਾ ਇਹਨੂੰ। ਐਡਾ ਕਿੱਡਾ ਖੱਬੀ ਖਾ ਲਾ।
ਚਲੋ ਦੇ ਮਾਰਦਾ ਵੀ।
ਗੇਰ ਲਿਆ ਤਾਂ।
ਚੱਲ।
ਹਟ।
ਬਈ ਖਾਲ ਚ ਵੜ ਕੇ ਛਲਾਂਗ ਮਾਰਦੀ।
ਫੜਨਾ ਤਾਂ ਪੈਣਾ। ਹਟ ਜਾ।
ਖੱਬੇ ਨੂੰ ਲਾ ਦੇ, ਖੱਬੇ ਨੂੰ। ਪਤਾ ਵਾ, ਪਤਾ ਵਾ।
ਉਹ ਉੱਥੇ ਪਤਾ ਨਹੀਂ।
ਬਸ ਪੁੱਤ ਬਸ। ਅਰੇ ਅਰੇ।
ਰਹਿਣ ਦੇ, ਰੁਕ ਜਾ। ਰਹਿਣ ਦੇ, ਰਹਿਣ। ਮੈਂ ਤਾਂ ਜਾਣਾ ਹੀ, ਰੁਕ ਜਾ, ਕੋਈ ਨੀ, ਟੱਪ ਲੈਣ ਦੇ।
ਅਰੇ। ਉਹ ਨਾ ਮਾਰੇ। ਆਹਾ ਆਹਾ, ਇਧਰ ਨਖਰਾ।
ਬੋਲੀ ਕਦੇ ਜਾਨਾ ਤੈਂ ਤਾਂ ਸਿਰਾ ਮੇਰਾ ਬਣਵਾ ਦੇਣਾ। ਹਾਂ ਹਾਂ ਹਾਂ। ਬਸ ਬਸ ਬਸ, ਆਹ ਕੰਮ ਨਹੀਂ ਕਰਨਾ ਨਾ। ਹਟ ਜੇ। ਦੇਖ ਲਓ ਬਾਈ, ਹੀਰੇ 'ਤੇ ਬਹਿਣਾ ਸੌਖਾ ਨਹੀਂ ਪਿਆ। ਬਸ ਬਸ।
ਕਣਕ ਮਾ ਤੇ ਉਸ ਕਿਵੇਂ ਨਿਕਲਦੀ?
ਪਾਣੀ ਲਾਇਆ ਹੋਇਆ ਬਾਈ।
ਪਾਣੀ ਛੱਡਿਆ ਵਾ? ਹਾਂ, ਪਾਣੀ ਛੱਡਿਆ ਵਾ।
ਹਟ ਜਾ। ਹਾਂ।
ਉਹ ਨਿਕਲਦੀ ਇਹਦੇ ਵਿੱਚ ਤੇ ਫਰੈਗਨੈਂਸ।
ਹੂੰ।
ਸੇਮ ਪਾਪਾ ਹੁਣ ਕੱਢਣੀ ਇਹਦੀਆਂ, ਮੈਨੂੰ ਇੱਕ ਵਾਰੀ ਬਹਿਣ ਦੇ।
ਕਹਿੰਦਾ ਫਰੈਗਨੈਂਸ ਨਿਕਲਦੀ ਆ ਪਾਣੀ ਮਾ।
ਬਸ ਓਏ, ਬਸ ਬਸ ਬਸ
ਫਰੈਗਨੈਂਸ ਨਹੀਂ, ਸਮੋਕਿੰਗ ਹੁੰਦੀ, ਸਮੋਕਿੰਗ।
ਸਮੋਕ ਨਿਕਲ।
ਬਸ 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 ਮੇਰਾ ਪੁੱਤ। ਹਾਂ। ਕਿੰਨਾ ਟਾਈਮ ਕਰ ਲੇਗਾ? ਟਾਈਮ ਹੀ ਢੀਠ ਆ ਫਿਰ, ਢੀਠ ਆ। ਕੋਈ ਨਹੀਂ ਪੁੱਤ, ਬੈਠਣਾ ਤਾਂ ਹੈਗਾ ਹੀ ਆ, ਤੋੜ ਕੇ ਥੋੜੀ ਲੈ ਜਾਣਾ ਤੈਨੂੰ। ਬਸ।
ਮਾਮਾ ਖਿਲਾਏ।
ਨਾ ਨਾ ਨਾ,
ਇਹਨੂੰ ਪਤਾ ਨਹੀਂ ਹਲੇ, ਗੁੱਸੇ ਆ ਫਿਰ।
ਬਸ ਓਏ, ਕਿਉਂ ਬਾਜਾ ਹੋਇਆ? ਬਾਈ ਜਿਹੜੀ ਗੱਗੇ ਬਾਈ ਨੇ ਆਪਣੇ ਨੇ ਕਹਾਣੀ ਲਿਖੀ ਵੀ ਆ, ਉਹਦਾ ਸ਼ੂਟ ਚੱਲ ਰਿਹਾ। ਬਾਕੀ ਤਕਰੀਬਨ ਅੱਧ ਦੇ ਨੇੜੇ ਤੇੜੇ ਤੇ ਹੋਏ ਗਿਆ ਹੋਊਗਾ ਮੈਨੂੰ ਲੱਗਦੀ, ਬਾਕੀ ਪੁੱਛਦੇ ਆ ਅੱਜ। ਤੇ ਆਪਾਂ ਹੁਣ ਆਏ ਤੇ ਪੱਤੀ ਪੁੱਤੀ ਲੱਦ ਕੇ ਫਿਰ ਅੱਗੇ ਨਾ ਇੱਧਰ ਸ਼ੂਟ ਜਾਣ ਪਹੁੰਚ ਗਏ ਤੇ ਘਰਾਂ ਕਰਨ ਲੱਗੇ ਵੀ। ਬਾਕੀ ਉੱਧਰ ਤਿਆਰੀ ਚੱਲਦੀ ਆ, ਉਹ ਬੈਠੇ ਆ। ਪੰਜ ਚਾਹਾਂ ਵਰਤਾ ਰਿਹਾ।
ਬਾਈ ਨਾ ਹੁੰਦੇ ਤੇ ਚਾ। ਬਾਕੀ ਇਹ ਦੂਈ ਕਹਾਣੀ ਲੱਗੇ ਆ ਬਾਈ ਸ਼ੂਟ ਕਰਨ, ਇੱਕ ਆਪਣੇ ਵਿਆਹ ਤੇ ਪਹਿਲਾਂ ਕਰਕੇ ਗਏ ਤੇ ਉਹ ਹੋਰ ਬੰਦੇ ਤੇ ਤੇ ਇਹ ਹੋਰ ਆ।
ਠੀਕ ਹੈ, ਉਧਰ ਮੈਂ ਜਾ ਰਿਹਾ, ਤੂੰ ਮੈਂ ਲੰਬੇ ਜਾਣਾ।
ਬਾਕੀ ਸਾਡਾ ਪ੍ਰਗਟ ਬਾਈ ਵੀ ਪਹੁੰਚਿਆ, ਇਹ ਪਟਵਾਰੀ ਸਾਹਿਬ ਦੇ ਨਾਲ ਨੇ।
ਮੇਰੀ ਲੁੱਕ ਬਾਈ ਦੇ ਉਰੇ ਆਊਗੀ ਤੇਰੇ ਨਾਲ ਤੇ ਤੇਰੇ ਸ਼ੋਲਡਰ
ਬ੍ਰੇਕ ਲੈ ਲਓ ਜੀ, ਲੈਣੀ ਆਈ।
ਚਾਹ ਪੀ ਲਓ ਬਾਈ।
ਆ ਇੱਕ ਆਹ ਸ਼ਾਟ ਲੈ ਕੇ ਪੀ।
ਰੁਕ ਜਾ ਪੰਚ, ਇੱਧਰ ਆ ਜਾ, ਇੱਧਰ ਆ ਜਾ। ਚਾਹ ਸਾਨੂੰ ਪਿਆ ਦੇ, ਸਾਨੂੰ ਪਿਆ ਦੇ। ਔਰ ਇਹਨੂੰ ਆ ਮੱਗ ਜਾ ਗੱਗੇ ਨੂੰ ਪਿਲਾਈ। ਆ ਗੱਗੇ ਵਰਗਾ ਕੱਪ ਆ।
ਗੱਗੇ ਵੀਰੇ ਦਾ ਇਹ
ਹਾਂ
ਸਾਡੇ
ਇੱਕ ਪ੍ਰਗਟ ਬਾਈ ਦਾ।
ਹਾਂ, ਉਹ ਦੋਨਾਂ ਦੇ ਲਾ।
ਵਾਲੇ ਵੀ ਲਾ
ਕੋਈ ਨਾ ਹੋ, ਚੁੱਪ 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 ਚੁੱਪ।
ਹੈ ਵੀ ਨਹੀਂ।
ਸਤਿ ਸ੍ਰੀ ਅਕਾਲ ਮੇਹਰ ਸਿੰਘ ਜੀ। ਦੁਬਾਰਾ ਇੱਕ ਵਾਰੀ ਫਿਰ ਦੁਬਾਰਾ।
ਦੇ ਚਾਹ ਦੇ।
ਠੀਕ ਹੈ, ਪਰਫੈਕਟ ਤਾਂ ਮੇਰੇ ਤੇ ਗਲਤੀ ਹੋਈ ਆ। ਚੱਕ ਦਿਓ ਯਾਰ ਮਾੜਾ ਜਿਹਾ।
ਆ ਪੱਤੀ ਚੱਕ, ਤੁਹਾਨੂੰ ਚੱਕੀ ਬੁੱਗੇ।
ਕਿੰਨੇ ਦਾ ਇਹਨਾਂ
ਮੈਂ ਉਲਝਦਾ ਇੱਥੇ।
ਚਾਹ ਫਿਰ ਇੰਨੀ ਨਹੀਂ ਹੈਗੀ, ਉਧਰ ਹੈਗੀ ਹੋਰ।
ਸਤਿ ਸ੍ਰੀ ਅਕਾਲ ਮੇਹਰ ਸਿੰਘ ਜੀ, ਕੀ ਹਾਲ ਹੈ ਜੀ? ਵਧੀਆ। ਬਾਕੀ ਗੱਲ ਪਾ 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 ਬੱਚੀ।
ਅਜਮੇਰ ਕੌਣ ਆ ਗੱਗੇ?
ਅਜਮੇਰ ਸਿੰਘ ਬੈਠੇ ਆ, ਦੇਖੀ ਮੈਂ
ਗੱਗਾ ਸਿੰਘ।
ਆਹ ਸ਼ਾਟ ਤਾਂ ਦੁਬਾਰਾ ਲੈਣਾ।
ਪ੍ਰੈਸ਼ਨ ਪ੍ਰੈਸ਼ਨ ਪ੍ਰੈਸ਼ਨ।
ਇਹ ਪੁੱਟੀ ਆ ਤੁਹਾਡੀ ਅੱਜ।
ਗੱਡੀ ਦੇ ਟਾਕਿਆਂ ਚੱਕ ਹੁੰਨੀਆਂ ਵੀ ਚੱਲਦੀਆਂ।
Rolling, action. Dialogue. Sat Sri ਅਕਾਲ ਅਜਮੇਰ ਸਿੰਘ ਜੀ। ਦੁਬਾਰਾ ਲੈਣਾ ਬਣਾ। ਓਕੇ, ਕੱਟ ਲੈ, 85 ਲੈ।
ਚੱਲ ਰਿਹਾ ਬਾਈ ਸ਼ੂਟ, ਤੇ ਬਾਕੀ ਗੱਗਾ ਮਾਹਲ ਵਲੌਗ ਤੇ ਵੀ ਤੁਸੀਂ ਦੇਖ ਲਿਆ ਕਰਿਓ, ਉਹਦੇ ਪਰ ਵੀ ਪਈ ਜਾਂਦਾ ਡੇਲੀ ਤਾਂ ਵੀ ਕੀ ਅਪਡੇਟ ਹੁੰਦੀ ਆ। ਮਿਹਨਤ ਬਹੁਤ ਆ ਬਈ ਕਰਨੀ, ਤੇ ਉਹਦੇ ਬਾਅਦ ਫਿਰ ਦੇਖਦੇ ਆ ਹੁਣ ਵੀ ਕਿਵੇਂ ਦੀ ਚੀਜ਼ ਕੱਢਦੇ ਆ ਬਾਈ। ਉਹ ਸਾਡਾ ਵੀਰਾ ਬੱਲੀ ਬਰਲਾਜ।
ਬਾਪੂ ਕਹਿੰਦਾ ਵੀ ਅਸੀਂ ਨਹੀਂ ਵੇਚਣੀ, ਖਿੱਚ ਜਾ। ਦਿਮਾਗ 'ਚ ਸੋਚ ਵੀ ਮੈਂ ਵੇਚ ਦੂੰਗਾ।
ਬਾਈ ਸਾਰੀ ਪਾਉਂ। 3 2 ਸਲੋ ਮੋਸ਼ਨ ਲਾਉਣ ਲੱਗਾ, ਅਗਲਾ ਸ਼ਾਟ ਬੰਦ ਕਰਾ ਦਿਓ। ਰੋਲਿੰਗ, ਐਕਸ਼ਨ। ਸੋਚ, ਦੂਏ ਪਾਸੇ ਨੂੰ ਸੋਚ, ਦੂਏ ਪਾਸੇ ਨੂੰ। ਹਾਂ ਹਾਂ, ਦੇਖ ਪਟਵਾਰੀ ਵੱਲ।
ਸਿੱਧੀ ਸਿੱਧੀ ਗੱਲ ਦੱਸ ਦਿੰਦਾ, ਸਰਕਾਰੀ ਰਾਸ਼ਨ ਚੋਂ ਜਾ ਰਿਹਾ। 5 ਤੋਂ 6 ਕਰੋੜ ਰੁਪਇਆ ਕੀਮਤ ਰੱਖੀ ਆ ਸਰਕਾਰ ਨੇ ਇੱਕ ਕਿੱਲੇ ਦੀ।
ਕੱਟ।
ਹਾਂ।
ਪੰਜ ਪਾ ਪੱਲੀ ਚ ਓਏ।
ਠੰਡ ਹੋਈ, ਠੰਡ।
ਲੋ ਬਈ, ਹੁਣ ਆਪਣੇ ਲੂਸਣ ਦੀ ਵਾਰੀ ਆ ਗਈ, ਲੂਸਣ ਵੱਢਣ ਆਏ ਆ। ਪਹਿਲਾਂ ਹਥਿਆਰ ਤਿੱਖਾ ਕਰਾ ਕੇ ਲਿਆਂਦਾ, ਪਿਆ ਦਾ 2 ਸਾਲਾਂ ਦਾ। ਪਿਛਲੇ ਸਾਲ ਡੈਡੀ ਵੱਢੀ ਗਿਆ ਬਰਸੀਨ, ਤਾਂ ਚਲਾਇਆ ਨਹੀਂ ਤਾਂ ਮੈਂ ਮਾੜਾ ਮੋਟਾ ਕਿਤੇ ਚਲਾ ਵੀ ਲਿਆ ਹੋਊਗਾ ਇਹ ਤਾਂ। ਤੇ
ਮੈਂ ਤਾਂ ਭੁੱਲ ਲਿਆ ਬਾਈ।
ਹੁਣ ਦਾਤ ਤਿੱਖਾ ਕਰਾ ਕੇ ਲਿਆਇਆ, ਲੂਸਣ ਆਪਾਂ ਦਾਤ ਨਾਲ ਵੱਢੇ ਕਰਨਾ। ਤੇ ਕੱਲ੍ਹ ਨੂੰ ਅੱਜ ਰੇੜਾ ਆਪਣਾ ਲੱਦਿਆ ਖੜਾ ਦਾ, ਕਿਉਂਕਿ ਜਗ੍ਹਾ ਹੈ ਨਹੀਂ ਤਾਰਨੇ ਨੂੰ ਹਜੇ, ਉਧਰ ਸ਼ੂਟ ਚੱਲਦਾ ਤਾਂ ਪੱਤੀ ਲੈ ਗਏ।
ਪੱਤੀ ਲੈ ਕੇ ਬਈ।
ਤੇ ਫਿਰ ਮੈਂ ਕਿਹਾ ਚਲੋ, ਫਿਰ ਹਥਿਆਰ ਪੰਚ ਵਾਲਾ ਮੰਗਾਇਆ, ਉਹ ਲੱਦ ਕੇ ਖੜਾਤੀ ਕੱਖਾਂ ਦੀ, ਇੱਧਰ ਲੂਸਣ ਵੱਢਣ ਲੱਗੇ ਵੇ। ਹੁਣ ਦੇਖਦੇ ਆ ਅੱਜ ਜੋ
ਦੇਖ ਲੈ, ਪਹਿਲਾਂ ਸਟੈਂਡ ਦੇ ਬਗੈਰ ਖੜਦਾ ਨਹੀਂ ਤਾਂ ਹੁਣ ਸਟੈਂਡ ਦੇ ਬਗੈਰ ਹੀ ਖੜਾ ਝੂਠਾ।
ਪਹਿਲਾਂ ਸਟੈਂਡ ਪਰ ਵੀ ਨਹੀਂ ਖੜਦਾ ਤਾ,
ਹੁਣ ਆਪਣੀ ਲੱਤਾਂ 'ਤੇ ਖੜ ਗਿਆ ਆਪੇ।
ਤੇਰੇ ਵਰਗਾ ਹੀ ਆ ਜੇ ਨਾ ਤੇਰਾ ਸਟੈਂਡ ਆ ਨਾ ਉਹਦਾ।
ਨਾਟ ਮੋਟਰਸਾਈਕਲ।
ਕਿਉਂ ਅੱਜ ਨਾ ਬਈ ਸਾਡੇ ਬੰਦੇ ਸਟੈਂਡ ਬਹੁਤ ਆ ਇਹਦਾ।
ਕੰਮ ਸਾਰੇ ਕਰ ਲੈਂਦੇ ਅਸੀਂ।
ਆ ਪੰਚ ਦੀ ਵਢਾਈ ਦਿਖਾ ਦੇ, ਦਾਤੀ ਨਾਲ ਵੱਢੀ ਹੋਈ।
ਮੈਂ ਨਹੀਂ ਵੱਢੀ, ਉਹ ਤਾਂ ਐ ਵੱਢੀ ਹੋਈ।
ਕਿਹੜੇ ਤੁਹਾਨੂੰ ਹੁਣ ਖਾਣੇ ਆਹ ਜਿਹੜੀ ਆ ਦੇਖੀ ਹਾਲ ਇਹਨੂੰ ਤਾਂ ਹੁਣ ਇਹਨੂੰ ਵੀ ਇਕੱਠਾ ਜਿਹਾ ਕਰ ਲਾ ਦੇ, ਉਹਨੂੰ ਉੱਥੇ ਹੀ
ਆ ਤਾਂ ਉਧਰ ਪੰਪ ਆ ਗਿਆ ਵੱਢੇ। ਆ ਤਾਂ
ਲੈ।
ਛੱਡ ਦਿੰਦਾ ਉਹਨੇ ਕੁ ਨੂੰ।
ਬਈ ਤਾਂ ਉਧਰ ਪੰਪ ਦਿੱਤਾ ਤੂੰ ਮੈਨੂੰ।
ਅੱਧੀ ਪੱਲੀ ਤਾਂ ਥੱਲੇ ਖੰਡਾਈ ਪਈ ਇਹਨੇ।
ਨਹੀਂ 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 ਨਹੀਂ, ਅੱਗੇ ਮੈਂ ਕੱਲਾ ਆਪੇ ਵੱਢ ਲੈਂਦਾ ਉੱਥੇ।
ਆਹ ਅੱਧਾ ਅੱਧੀ ਪੱਲੀ ਜਿੰਨਾ।
ਥੋੜਾ ਜਿਹਾ ਹੋਰ ਲਾ ਲਈਏ ਫਾਂਟ।
ਪਰ ਬਈ ਤਾਂ ਪੰਪ ਦਿੱਤਾ ਤੇ ਮੈਨੂੰ ਤਾਂ ਕੇ ਹੋਏ।
ਕਰ ਲਾ ਇਕੱਠੇ ਸਾਰੇ।
ਲੈ ਪਾ ਲੈ ਭਾਈ, ਲੈ ਭਾਈ।
ਦਾ ਤਾਂ ਮੈਂ ਨਹੀਂ ਚਲਾਉਣਾ ਹੈਗਾ।
ਇੱਕ ਨਾ ਉਹ ਲਿਆਉਣੀ ਬੰਚ ਨੈਟ ਵਾਲਾ ਆਉਂਦਾ ਹੁੰਦਾ, ਉਹ ਟੰਗਣੇ ਨੂੰ ਘੋੜਿਆਂ ਨੂੰ, ਉਹ ਭਰਦੇ ਕਰਨਾ, ਉਹ ਚ ਹੌਲੀ ਹੌਲੀ ਖਾਈ ਜਾਇਆ ਕਰੂੰਗੇ ਘੋੜੇ।
ਕਿਹੜਾ ਬਈ? ਕਿਆ ਜਾਲੀ ਇਹ ਹੁੰਦਾ?
ਝੋਲੀ ਜੀ ਵਰਗਾ ਹੁੰਦਾ।
ਹਾਂ ਹਾਂ, ਕਿਉਂਕਿ ਇੱਕ ਵਾਰੀ ਇਹਦਾ ਉਹ ਕਿਆ ਨਾਂ ਤੇਰਾ ਧੋਨੀ, ਇਹਨੂੰ ਦੇਖ ਲਾ ਸੀ, ਆਹ ਪੱਲੀ ਪਾ ਦਈਏ ਨਾ 15 ਮਿੰਟ ਚ ਖਤਮ ਸਾਹਿਬਾਂ ਨੇ।
ਹਾਂ,
ਹੂੰ ਹੂੰ
ਹਾਂ, ਹੀਰੇ ਦਾ ਵੀ
ਉਹਦੇ ਕੋਲ ਕਿਆ ਹੁੰਦਾ ਬਈ ਜੀ, ਜਾਲੀ ਚ ਪਾ ਦਈਏ।
ਉਹ ਚ ਹੌਲੀ ਹੌਲੀ ਖਾਈ ਜਾਈ ਕਰੂੰਗੇ ਆਪਣਾ ਆਰਾਮ ਨਾਲ।
ਇੱਕ ਵਾਰ ਜੇ ਭਰ ਤੇ ਮੁੱਕਣੀ ਨਹੀਂ ਪਿਆ।
ਹੁਣ ਫਿਰ ਤੁਹਾਨੂੰ ਹੌਲੀ ਹੌਲੀ ਪਾਉਣੇ ਪੈਂਦੇ ਵੀ ਹੁਣ ਪਾ ਤੇ ਥੋੜੇ ਟਾਈਮ ਬਾਅਦ ਫੇਰ।
ਨਿਰਵੈਰ ਦਾ ਜੀ ਕਰੇ ਤਾਂ ਖਾਣਾ ਉਹਨੇ ਆਪਣੇ ਦਾ।
ਹਾਂ, ਨਿਰਵੈਰ ਨਹੀਂ ਬਈ ਅੱਜ ਕੱਢਣੀ ਹੋਈ ਬਾਹਰ, ਸ਼ੂਟ ਚੱਲਦਾ ਤਾਂ
ਹੀਰਾ ਹੀ ਨਿਕਲਿਆ ਬਈ ਅੱਜ ਬਾਹਰ।
ਹੀਰੇ ਨੂੰ ਘੁਮਾ ਕੇ ਲਿਆਏ,
ਉਹਨੇ ਕੱਢੀ ਅੱਗੇ ਬਈ, ਜੇ ਕੱਢਣੀ ਸੀ।
ਬਾਹਰ ਵੀ ਨਹੀਂ ਕੱਢ ਹੋਏ। ਬਾਕੀ ਇੰਸਟਾ ਪਰ ਬਈ ਰੀਲਾਂ ਪਾਉਨੇ ਆ ਹੁਣ ਵਧੀਆ ਵਧੀਆ ਘੈਂਟ ਘੈਂਟ ਟਰੈਕਟਰ ਦੀਆਂ, ਉੱਥੇ ਵੀ ਛਾ ਕੇ ਫੋਲੋ ਕਰ ਲਿਓ।
ਦੇਖਿਆ ਕਰੋ ਜੀ।
Heera 855, ਸਾਹਿਬਜੋ ਥਾਬਲ, ਪੰਚ ਮਾਲਾ ਹੈ ਨਹੀਂ।
ਹੋਰ ਕਿਆ।
ਉਧਰ ਦੀ ਪਾਉਂਦਾ ਹੁੰਦਾ।
ਸਨੈਪਚੈਟ ਪਰ ਵੀ ਬਾਈ ਫੋਲੋ ਕਰ ਲਿਓ, ਐਡ ਕਰ ਲਿਓ, ਸੌਰੀ, ਸਨੈਪਚੈਟ ਪਰ ਵੀ ਐਡ ਕਰ ਲਿਓ। ਸਨੈਪ ਪਰ ਬਾਈ ਡੇਲੀ ਦੀ ਅਪਡੇਟ ਹੁੰਦੀ ਆ, ਕਿਆ ਕਰਦੇ, ਕਿਆ ਕਿੱਥੇ ਚੱਲੇ, ਕਿਆ ਕੁਛ ਆ।
ਕਿੱਥੇ ਫਿਰਦੇ, ਕਿੱਥੇ ਲੋਕੇਸ਼ਨ, ਉਹਦੇ ਬਾਅਦ ਤੇਰੇ ਵੀ ਦੱਸ ਸਕਦੇ।
ਜੇ ਕਿਸੇ ਨੂੰ ਪਤਾ ਨਾ ਹੋਵੇ, ਸਨੈਪਚੈਟ ਪਰ ਤਾਂ ਦੇਖ ਲਵੇ।
ਨਾ ਉੱਥੇ ਘੁੰਮਦੇ ਫਿਰਦੇ ਪਤਾ ਲੱਗ ਜਾਂਦਾ। ਹੁਣ ਸੋਸ਼ਲ ਮੀਡੀਆ ਨਾਲ ਅਪਡੇਟ ਰਹਿਣਾ ਪੈਂਦਾ ਤਾਂ ਚੱਲਦੀਆਂ। ਵਿੱਚ ਨੂੰ ਬਾਈ ਰੀਲਾਂ ਵੀ ਬੰਦ ਕਰਤੀਆਂ ਸੀ ਆਪਾਂ ਨੇ, ਵਧੀਆ ਚੱਲਦੀਆਂ ਤੀਆਂ, ਹੁਣ ਦੁਬਾਰੇ ਸ਼ੁਰੂ ਕਰੀਆਂ।
ਹਾਏ,
ਹਾਂ, ਚੱਲ।
ਵੜਦੀ ਦਾਤ ਨੇ ਵੰਡ ਹੰਨੀ ਦਾ ਵੜ ਦਿੰਦੇ ਆ।
ਬਹੁਤ
ਚਲੋ।
ਆਹਾਂ।
ਕਰ ਲੈ।
ਬਾਕੀ ਹੋਰ ਕਿੱਥੇ ਵੜਦਾ ਵੰਡ।
ਇਕੱਠੇ ਕਰ ਲੈ, ਇਕੱਠੇ ਚੰਗੀ ਤਰ੍ਹਾਂ। ਬਾਤੀ ਕਰ ਲੈਣਾ।
ਸਾਡੀ ਤੁਰ। ਹਾਂਜੀ ਬਾਈ, ਆਪਾਂ ਬੂਰ ਮਾਜਰੇ ਆਏ ਤੇ ਆਪਣੇ ਵੀਰੇ ਕੋਲ, ਤੇ ਉਹਨੇ ਬਾਈ ਬਛੇਰਾ ਆਹ ਤਿਆਰ ਕਰਦਾ ਤਾ, ਤੇ ਹੁਣ ਬਾਈ ਕੋਈ ਕਾਰਨ ਆਪਾਂ ਉਹਨੇ ਸੇਲ ਕਰਨਾ। ਉਹਦੇ ਕੋਲ ਘੋੜੀ ਆ ਇੱਕ, ਸੰਭਾਲ ਹੁੰਦੀ ਥੋੜੀ ਜਿਹੀ ਘੱਟ ਆ, ਉਹਦੇ ਕਰਕੇ ਉਹਨੇ ਸੇਲ ਕਰਨਾ। ਬਾਈ ਬਛੇਰਾ ਬਹੁਤ ਜ਼ਿਆਦਾ ਚੰਗਾ ਤਿਆਰ ਹੋ ਰਿਹਾ। ਇਹਦੀ ਉਮਰ ਬਾਈ 10 ਕੁ ਮਹੀਨੇ, 10 ਤਰੀਕ ਨੂੰ 10ਵਾਂ ਮਹੀਨਾ ਲੱਗ ਜਾਣਾ ਇਹਨੂੰ, ਤੇ ਹਾਈਟ ਹੂਈਟ ਚੰਗੀ ਆ ਇਹਦੀ। ਤੇ ਇਹਦੀ ਮਾਂ ਬਾਈ ਕਾਂਟੇ ਦੀ ਆ, ਠੀਕ ਆ, DNA ਪਾਸ ਆ ਇਹ। ਤੇ ਬਾਪ ਬਾਈ ਕਿਹੜਾ ਤਾ ਇਹਦਾ? ਜੈਦੇਵ ਦਾ ਬਾਈ ਬੱਚਾ ਇਹ। ਤੇ ਬਛੇਰਾ ਬਹੁਤ ਸੋਹਣਾ ਬਾਈ ਤਿਆਰ ਹੋ ਰਿਹਾ। ਜੇ ਕਿਸੇ ਮੇਰੇ ਵੀਰ ਭਰਾ ਨੇ ਹਨਾ ਵੀ ਬਛੇਰਾ ਤਿਆਰ ਕਰਨਾ, ਜਿੱਕਣ ਆਪਣਾ ਬਾਈ ਦੂਆ ਆਪਾਂ ਨੇ ਸੇਲ ਕਰਤਾ ਤਾਂ ਹਨਾ, ਤੁਸੀਂ ਬਾਅਦ ਚੋਂ ਬਾਈ ਪੁੱਛਦੇ ਬਾਈ ਸਾਨੂੰ ਦਵਾ ਬਾਈ ਉਹੋ ਜਿਹਾ ਬਛੇਰਾ, ਤੇ ਹੁਣ ਤੁਹਾਡੇ ਡਿਮਾਂਡ ਤੇ ਬਾਈ ਲੈ ਕੇ ਆਏ ਆ ਬਛੇਰੇ ਨੂੰ, ਤੇ ਬਹੁਤ ਜ਼ਿਆਦਾ ਚੰਗਾ ਬਛੇਰਾ ਬਾਈ। ਜਿਹਨੇ ਬਾਈ ਤਿਆਰ ਕਰਨਾ ਹਨਾ, ਸ਼ੋਆਂ ਲਈ ਵੀ ਤਿਆਰ ਹੋ ਸਕਦਾ ਬਛੇਰਾ, ਤੇ ਉੱਦਾਂ ਵੀ ਹੋਰ ਕਿਤੇ ਜਾਂ ਸ਼ੌਂਕ ਪੂਰਾ ਕਰਨਾ ਤਾਂ ਵੀ ਬਛੇਰਾ ਬਹੁਤ ਜ਼ਿਆਦਾ ਚੰਗਾ। ਇਹ ਇਲਤੀ ਆਪਣੇ ਹੀਰੇ ਵਾਂਗੂ ਆ ਪਰ ਆ ਦੇਖ ਲਓ ਰੱਸਾ, ਨਾ ਹੀਰਾ ਰੱਸਾ ਛੱਡਦਾ ਨਾ ਇਹ ਛੱਡਦਾ। ਉਹ ਛੱਡ ਦੇ ਭਾਈ, ਫੜ ਉਰੇ। ਬਛੇਰਾ ਬਹੁਤ ਜ਼ਿਆਦਾ ਬਾਈ ਘੈਂਟ ਆ। ਜੇ ਤੁਸੀਂ ਕਿਸੇ ਨੇ ਲੈਣਾ ਹੋਇਆ ਕੰਟੈਕਟ ਕਰ ਲਿਓ, ਤੇ ਸਕਰੀਨ ਪਰ ਨੰਬਰ ਵੀ ਚੱਲਦਾ ਵੀਰੇ ਦਾ, ਫੋਨ ਕਰ ਲਿਓ। ਬਾਕੀ ਰੇਟ ਰੂਟ ਵੀਰੇ ਨਾਲ ਕਰ ਲਿਓ ਬਾਈ ਫੋਨ ਪਰ। ਖੜ ਜਾ ਪੁੱਤ, ਹਟ ਹਟ ਹਟ। ਉਹ ਵੀ ਪੂਰਾ ਫਰੈਂਡਲੀ ਆ ਬਾਈ, ਕੋਈ ਉਹ ਨਹੀਂ ਹੈਗਾ ਵੀ ਨਾ ਲੱਤ ਮਾਰਦਾ ਨਾ ਕੁਛ ਆ। ਜਿਹਨੇ ਪਹਿਲੀ ਵਾਰੀ ਵੀ ਰੱਖਣਾ ਉਹਦੇ ਲਈ ਵੀ ਵਧੀਆ ਬਛੇਰਾ ਇਹ, ਪੂਰਾ ਘੈਂਟ ਆ।
ਇਹ ਕੌਣ ਸੀ ਬਰੀਡ ਹੈ? ਬਾਕੀ ਬਈ ਅੱਜ ਆਪਣਾ ਫਤਿਹਗੜ੍ਹ ਸਾਹਿਬ ਗਏ ਤੇ ਉੱਦਣ ਸਾਨੂੰ ਆ ਗਈ ਦਿੱਕਤ ਇੱਕ ਸੁੱਚ ਦੀ, ਤੇ ਸੁੱਚ ਦੀ ਦਿੱਕਤ ਦੂਰ ਕਰਨੇ ਵਾਸਤੇ ਸਾਡੀ ਕੰਪਨੀ ਵਾਲਾ ਬੰਦਾ ਪਹੁੰਚਿਆ ਜਦੇ At a time change.
ਜਦੇ at a time change.
ਇਹ ਸੁੱਚ 'ਚ ਬਾਈ ਨਿਆਣਿਆਂ ਨੇ ਥੋੜ੍ਹੀ ਦਿੱਕਤ ਲਿਆਤੀ ਤੇ ਐਂ ਘੁਮਾਈ ਕੇ ਬਟੇ ਦੇਈ ਕੇ, ਹਾਂ ਨਿਆਣਿਆਂ ਨੂੰ, ਉਹਦੇ
ਜਿਆਦਾ ਬਟੇ ਦੇ ਤੇ ਜਿਆਦਾ ਚਾਅ ਚੜ ਗਿਆ ਨਿਆਣਿਆਂ ਨੂੰ।
ਵੀਰ,
ਕਰਕੇ ਆਹ ਖਰਾਬ ਹੋ ਗਈ ਤੀ। ਇਹਦੀ ਗਾਰੰਟੀ ਹੈਗੀ ਤੇ ਇੱਕ ਵਧੀਆ ਸੁੱਚ ਲਾਈ ਵੀ ਦੀ ਆ ਲਓ, ਹੁਣ ਐਨ ਮੁੜ ਗਈ।
ਸਾਈਡ ਪਲੀਜ਼, Side please. Tractor ਦੇ ਮੈਂ ਤੈਨੂੰ ਤਿਆਰ ਕਰਨ ਨੂੰ
ਕਰੋ ਪੰਜ ਸਾਹਿਬ ਚੈੱਕ।
ਕਦ ਕਰਾਇਆ ਪੰਜ ਆਪਰੇਸ਼ਨ ਅੱਖਾਂ ਦਾ?
ਆਪਰੇਸ਼ਨ ਨਹੀਂ ਕਰਾਇਆ।
ਪ੍ਰੇਜਰ ਵਾਲੇ ਤੇ ਲੱਦ ਜਾਂਦੀਆਂ।
ਵੀਰੇ ਉਹ ਭਗਤ ਨਹੀਂ ਲੱਗਦੀ।
ਅੱਜ ਪੱਤੀ ਲੱਦਦਾ ਤਾਂ ਐਨਕਾਂ ਲਾ ਕੇ ਲੱਦੀ ਆ,
ਹੈ
ਅੱਜ ਪੱਤੀ ਅੱਜ ਜਿੱਦਾਂ ਮੈਨੂੰ ਕਰੈਕਟਰ ਜੇ ਹੁੰਦਾ ਨਾ
ਪੱਤੀ ਵੀ ਐਨਕਾਂ ਲਾ ਕੇ ਲੱਦੀ।
ਨਹੀਂ, ਇੱਕ ਗੱਲ ਆ,
ਉਧਰ,
ਹਾਂ ਹਾਂ ਹਾਂ, ਮੈਂ ਇਹਨੂੰ ਕਿਹਾ, ਮੈਂ ਕਿਹਾ ਰਾਤ ਨੂੰ ਜੇ ਐਨਕਾਂ ਲਾ ਕੇ ਕਿਸੇ ਤੇ ਮੂਹਰੇ ਆ ਗਿਆ ਤੂੰ ਦੇਖ ਲੈ, ਸਹੁੰ ਲੱਗੇ ਦੰਦਲ ਪਾ ਦੂੰ।
ਸਟੈਚੂ ਤਾਂ ਹੈ ਭਿਅੰਕਰ ਜਿਹੀ ਆ ਇਹ। ਇਹਦਾ ਨਹੀਂ ਕਹਿੰਦੇ ਇੱਕ ਤਾਂ ਭਾਰਤ ਕੋਲ ਹੈ ਪਰਮਾਣੂ ਬੰਬ,
ਅਟੈਕ ਦੋਵੇਂ।
ਹਾਂ
ਇਹ ਪੰਜਾਬ ਕੋਲ ਵੀ ਪਰ ਹੈਗਾ, ਉਹ ਮਾਲਾ ਚ ਆ ਇਹ ਪਰਮਾਣੂ ਬੰਬ।
ਹਾਂ ਬਾ ਮਿਲ ਗਈ।
ਜਿੱਧਰ ਜਿੱਧਰ ਮੈਨੂੰ ਕਰੈਕਟਰ ਆਉਣਾ ਹੁੰਦਾ ਨਾ, ਉਧਰ ਮੈਂ ਪੂਰਾ ਕਰੈਕਟਰ ਚ ਆਉਂਗਾ।
ਲੈ ਫੜ, ਪੰਜ ਟੇਪ ਰੱਖ ਲੈ, ਇਹੀ ਕੰਮ ਆਈ ਆ ਵੀ ਤੇਰਾ।
ਤੇ ਬਾਕੀ ਬਾਈ ਜੇ ਤੁਸੀਂ ਕੰਮ ਕਰਵਾਉਣਾ ਆ ਦੇਖ ਲਓ ਤੁਸੀਂ, ਐਂ ਸਰਵਿਸ
ਆਹ
ਸੁੱਖੇ ਵੀਰੇ ਕੇ ਕੰਟੈਕਟ ਕਰੀਏ ਜੀ,
ਹੁੰਦੀ ਆ ਵੀ ਵਧੀਆ। ਹਾਂ
ਹਾਂ ਹਾਂ, ਇੱਥੇ ਰੱਖ ਲੈ ਵੀਰੇ।
ਬਹੁਤ ਵਧੀਆ ਕੰਮ ਕਰਦੇ।
ਲਾਈਟਿੰਗ ਲੂਟਿੰਗ ਆਪਾਂ ਤਾਂ ਬਾਈ ਹਰੇਕ ਬੰਦੇ ਦੀ ਉਹਦੀ ਗਾਰੰਟੀ ਚੱਕਦੇ ਆ ਜਿਹੜਾ ਕੰਮ ਵਧੀਆ ਕਰਦਾ, ਠੀਕ ਆ। ਕਿਉਂਕਿ ਆਪਾਂ ਨੇ ਆਪਣੇ ਤੁਸੀਂ ਭਰੋਸੇ ਹੈ ਨਾ ਵੀ ਵੀਡੀਓ ਦੇ ਦਿੱਤਾ, ਭਰੋਸਾ ਕਰਕੇ ਆਪਣੇ ਕੰਮ ਕਰਵਾਉਂਦੇ ਆ, ਤਾਂ ਫਿਰ ਉਹਦਾ ਰਿਜ਼ਲਟ ਵੀ ਤੁਹਾਨੂੰ ਮਿਲਣਾ ਚਾਹੀਦਾ ਬਾਈ। ਤੇ ਆਹ ਜਾਲੀਆਂ ਜੂਲੀਆਂ ਬਾਈ ਕਟਿੰਗ ਕਰਾਈਆਂ ਤੀਆਂ, ਇਹ ਵੀ ਦੇਖ ਲਓ ਤੁਸੀਂ ਹੁਣ। ਇਹ ਜਾਲੀ ਦੀ ਫਿਟਿੰਗ ਸਾਰੀ ਸੁੱਖੇ ਵੱਲੋਂ ਹੋਈ ਵੀ ਆ, ਸਾਰਾ ਪ੍ਰੋਪਰ ਸੁੱਖੇ ਦਾ ਕੰਮ ਆਏ ਬਾਈ, ਸਿਰਫ ਪੇਂਟ ਹੋਇਆ ਕੰਮ, ਤੇ ਬਾਕੀ ਜਿਹੜਾ ਮਿਸਤਰੀ ਦਾ ਕੰਮ ਉਹ ਅਲੱਗ ਦਾ। ਬਾਕੀ ਸੁੱਖੇ ਵੱਲੋਂ ਸਾਰੇ ਹੀ ਬਕਸਾ ਬੁਕਸਾ ਇਹਨੇ ਫਿੱਟ ਕਰਿਆ ਸਾਰਾ ਟੋਟਲੀ, ਸਾਰੀ ਸੋਚ ਇਹਦੀ ਆ, ਇਹਨੇ ਆਪ ਤਿਆਰ ਕਰਿਆ ਵੀ ਆਪਾਂ ਨੇ ਕੁਛ ਨਹੀਂ ਇਹਨੂੰ
ਬਾਕੀ ਡਿਜ਼ਾਈਨਿੰਗ ਵੀ ਵੀਰੇ ਦੀ ਉਹ ਆ।
ਉਹ ਵੀ ਬਈ ਪਹਿਲੀ ਗੱਲ ਹੀ ਕਰਿਆ ਅਸੀਂ, ਪਹਿਲੀ ਵਾਰੀ ਕਰਿਆ।
ਦੱਸਿਆ ਵੀ ਆ ਪਹਿਲੀ ਵਾਰੀ ਕਰਿਆ, ਪਹਿਲੀ ਵਾਰੀ ਇਹ ਸਿਰਾ ਲੱਗ ਗਿਆ ਬਾਈ। ਫਤਿਹਗੜ੍ਹ ਸਾਹਿਬ ਹਰੇਕ ਕਹਿ ਕੇ ਜਾਂਦਾ ਬਾਈ ਬਹੁਤ ਸੋਹਣਾ ਤਿਆਰ ਹੋਇਆ, ਜਮਾਂ ਹੀ ਸਿੰਪਲ ਟਰੈਕਟਰ ਆ, ਰੂਹ ਲੱਗਦੀ ਆ।
ਕਰਿਆ ਬਾਈ, ਐਵੇਂ ਕਹੀਏ ਫੜ ਮਾਰੀਏ ਬਈ, ਜਿੰਨਾ ਸਾਡੇ ਜ਼ੋਰ ਲੱਗਿਆ ਸੀ ਲਾਇਆ।
ਹਾਂ ਲਾਇਆ,
ਕੋਈ ਗਲਤੀ ਮਲਤੀ ਹੁੰਦੀ ਕੋਈ ਦੱਸ ਦਿਆ ਕਰੋ ਵਿੱਚ ਹਨਾ, ਵੀ ਕਮੈਂਟਾਂ 'ਚ ਵੀ ਹਾਂ ਕੋਈ ਆਹ ਵੀ ਉੱਧਰ ਉੱਧਰ ਲੱਗਦੀ ਤੀ, ਇਦਾਂ ਹੁੰਦਾ ਹਨਾ, ਫਿਰ ਬੰਦੇ ਨੂੰ ਪਤਾ ਲੱਗ ਜਾਂਦਾ ਗਾਹਾਂ ਨੂੰ ਹਨਾ, ਸੁਧਾਰ ਹੀ ਹੁੰਦਾ ਚੀਜ਼ 'ਚ।
ਹਾਂ ਵੀ ਆਹ ਚੀਜ਼ ਬਾਈ ਉੱਧਰ ਇੱਧਰ ਲੱਗ ਗਈ ਤੁਹਾਡੇ ਆ। ਪਰ ਕਿਸੇ ਨੇ ਅਜੇ ਤੱਕ ਤਾਂ ਕਿਹਾ ਨਹੀਂ ਬਾਈ, ਕਮੈਂਟ ਜਿੰਨਿਆਂ ਨੇ ਕਰੇ ਬਾਈ ਸਭ ਕਹਿੰਦੇ ਵੀ ਵਧੀਆ ਕੰਮ ਆ।
ਹਾਂ ਵੀ ਚੀਜ਼ 'ਚ ਸੁਧਾਰ ਹੀ ਹੁੰਦਾ ਹਨਾ।
ਕਿਉਂਕਿ ਬਾਈ ਜਾਨਾ ਆਪਾਂ ਰੀਜਨਲ ਵੀ ਮਨ ਲਾ ਕੇ ਗੱਲ ਚੀਜ਼ ਤਿਆਰ ਕਰਦੇ
ਬਾਕੀ ਕੁਝ ਛੱਡੇ ਤਾਂ ਹੈ ਨਹੀਂ ਜੀ।
ਹਾਂ ਹੁਣ ਜਿੱਦਾਂ ਹੁਣ ਆਪਣੀ ਉਹ ਫਰੇਮ ਰਹਿੰਦੀ ਆ, ਜਿੱਦਾਂ ਨਾ ਹੁਣ ਲਾਲ ਲਾਲ ਲਾਈਟਾਂ ਦਿਖਦੀਆਂ ਵਿੱਚ ਚੱਕਣੀ ਲਾਏ ਹੋਏ ਆ, ਆਪਾਂ ਉਹਦਾ ਨਿਉ ਰਹਿੰਦੀ ਆ ਹਜੇ, ਫਿਰ ਸਾਈਡਾਂ ਦੀ ਫਰੇਮਿੰਗ ਰਹਿੰਦੀ ਆ ਤੇ ਛਤਰੀ ਰਹਿੰਦੀ ਆ ਤੇ ਇੱਕ ਰਿਕਵਰੀ ਲਾਈਟ ਰਹਿੰਦੀ ਆ ਪਿੱਛੇ ਲਾਣੀ ਬਲਿੰਕਰ ਵਾਲੀ, ਫਿਰ ਹੋਰ ਗੱਲ ਬਣ ਜਾਣੀ।
ਤਾਂ ਆਟੋਮੈਟਿਕ ਹੀ ਵਧੀਆ ਹੁੰਦੀ ਆ। ਹਾਂ ਥੋੜ੍ਹੀ ਜਿਹੀ, ਹਾਂ ਸਾਈਡ ਆ ਰਹਿੰਦੀ ਆ। ਹਾਂ ਉਹ ਵੀ ਰਹਿੰਦੀ,
ਹੁਣ ਉਹਦੇ ਬਾਅਦ ਆਪਾਂ ਫੋਟੋ ਲਿਆਉਂਗੇ ਉੱਥੇ ਜਾ ਕੇ, ਉਹਦੇ ਬਾਅਦ ਫਿਰ ਤਸੱਲੀ ਨਾ ਕਰੂੰਗੇ ਉੱਪਰ ਛਤਰੀ ਦਾ ਕੰਮ ਇਹਦਾ, ਛਤਰੀ ਵੀ ਲਾਉਣੀ ਆ,
ਹਾਂ ਫੇਰ ਕਰੂੰਗੇ ਉਹਨੂੰ ਤਾਂ ਹੁਣ, ਫਿਰ ਛਤਰੀ ਛੁਤਰੀ ਤਾਂ ਕਰਾਂਗੇ, ਇੰਨੇ ਥੋੜ੍ਹਾ ਟਾਈਮ ਐਂ ਹੀ ਚਲਾਉਣਾ ਆਪਾਂ ਨੇ।
ਥੋੜਾ ਟਾਈਮ ਇੱਦਾਂ ਚਲਾਉਂਗੇ।
ਘੈਂਟ
ਹਾਂ ਬਾਕੀ ਅਲਟਰਨੇਟਰ ਵੀ ਬਾਈ ਦੇਖ ਲਓ ਇਹਨੇ ਫਿੱਟ ਕਰਿਆ ਸਾਰਾ, ਐਨ ਓਕੇ ਦੀ ਰਿਪੋਰਟ ਆ।
ਹਾਂ
ਜੇ ਤੁਸੀਂ ਅਲਟਰਨੇਟਰ ਵੀ ਇਕੱਲਾ ਫਿੱਟ ਕਰਾਉਣਾ ਟਰੈਕਟਰ ਛੱਡ ਜਾਓ ਬਾਈ, ਅਲਟਰਨੇਟਰ ਫਿੱਟ ਮਿਲੂਗਾ ਇਹਦੇ ਨਾਲ, ਉੱਕਾ ਪੁੱਕਾ ਕਰ ਲਓ, ਇਹਨੇ ਆਪ ਕਰਕੇ ਸਾਰਾ ਕੁਛ ਅਲਟਰਨੇਟਰ ਲਾ ਕੇ ਫਿਰ ਤੁਹਾਨੂੰ ਦੇਣਾ, ਠੀਕ
ਹਾਂ
ਵਾਇਰਿੰਗ ਵੀ ਕਰ ਸਕਦੇ।
ਆ। ਬੈਰਿੰਗ ਕਰਵਾਉਣੀ ਆ ਉਹ ਦੇਣੇ ਆ, ਜੇ ਅੱਧੀ ਬੈਰਿੰਗ ਆ, ਥੋੜ੍ਹੀ ਬਹੁਤੀ ਬੈਰਿੰਗ ਆ, ਕੋਈ ਦਿੱਕਤ ਆਉਂਦੀ, ਫਿਊਜ਼ਾਂ ਦੀ ਦਿੱਕਤ ਆਉਂਦੀ, ਰਿਪੇਅਰ ਪੂਰ ਸਾਰਾ ਟੋਟਲੀ ਕੰਮ ਇਹਦਾ ਕਰ ਦਿੰਦਾ ਇਹ।
ਰਿਪੇਅਰ ਹੋ ਜੂ।
ਕੰਮ ਦੇ ਵੱਲੋਂ ਆਪਾਂ ਬਾਈ ਫੁੱਲ ਗਾਰੰਟੀ ਚੱਕਦੇ, ਉਹਦੀ ਚੱਕਦੇ ਆ ਗਾਰੰਟੀ ਜਿਹੜਾ ਬੰਦਾ ਦਾ ਆਪਾਂ ਨੂੰ ਕੰਮ ਵਧੀਆ ਲੱਗਦਾ, ਠੀਕ ਆ ਜੀ। ਆਪਾਂ ਕੋਈ ਇਹਦੀ ਪ੍ਰਮੋਸ਼ਨ ਨਹੀਂ ਕਰ ਰਹੇ ਵੀ ਹਨਾ ਵੀ ਉਹ ਆ, ਪਰ ਆਪਾਂ ਕਹਿੰਦੇ ਆ ਵੀ ਤੁਸੀਂ ਬਾਈ ਪੈਸੇ ਲਾ ਦਿੰਦੇ ਆ, ਕੋਈ ਗਲਤ ਬੰਦੇ ਕੋਲ ਫਸ ਜਾਂਦੇ, ਫਿਰ ਯਾਰ ਬਾਅਦ ਚੋਂ ਦਿੱਕਤਾਂ ਆਉਂਦੀਆਂ। ਉਹਦੇ ਨਾਲ ਵਧੀਆ ਇੱਕ ਵਾਰੀ ਤਾਂ ਰੋਗ ਵੱਢਿਆ ਜਾਂਦਾ। ਪਰ ਆਪਾਂ ਨੇ ਇਹਨੂੰ ਕਿਹਾ ਤਾ ਵੀ ਤੇਰੇ ਭਰੋਸੇ ਆ ਬਾਈ, ਐਨ ਓਕੇ ਚਾਹੀਦਾ ਵੀ ਕੋਈ ਲਾਈਟ ਨਹੀਂ ਖੜੀ। ਚਲਾ ਕੇ ਦੇਖ ਲਿਆ ਟਰੈਕਟਰ, ਫਤਿਹਗੜ੍ਹ ਸਾਹਿਬ ਵੀ ਜਾ ਕੇ ਆਏ ਆ ਨਾ, ਪੂਰਾ ਭਜਾ ਕੇ ਵੀ ਦੇਖਿਆ, ਸਾਰਾ ਉਹ ਕਰਾ ਕੇ ਦੇਖ ਲਿਆ ਵੀ ਅਲਟਰਨੇਟਰ ਕਰੰਟ ਜ਼ਿਆਦਾ ਕੱਢ ਜਾਵੇ, ਘੱਟ ਕੱਢ ਜਾਵੇ, ਇਹ ਸਾਰੀ ਓਕੇ ਕਰਕੇ ਦਿੱਤਾ ਇਹਨੇ। ਜਿਹੜਾ ਨਵੇਂ ਟਰੈਕਟਰ ਨੂੰ ਵਾਇਰਿੰਗ ਆਉਂਦੀ ਆ ਨਾ, ਉਹ ਹਿਸਾਬ ਨਾਲ ਵਾਇਰਿੰਗ ਕਰਕੇ ਦਿੱਤੀ ਆ ਮੁੰਡੇ ਨੇ। ਠੀਕ ਆ ਜੀ, ਧੰਨਵਾਦ। ਬਾਕੀ ਹੁਣ ਕਰਦੇ ਆ ਆਪਣਾ ਕੰਮਕਾਰ।